ਪੰਜਾਬ ਦੇ ਵਿੱਚ ਮਿਲਕ ਫੈਡ ਦੇ ਵੱਲੋਂ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਜਿਸ ਦੇ ਚਲਦਿਆਂ ਪ੍ਰਤੀ ਲੀਟਰ ਦੁੱਧ ਤੇ 2 ਰੁਪਏ ਵਾਧਾ ਕੀਤਾ ਗਿਆ। ਸੋਮਵਾਰ ਤੋਂ ਪੂਰੇ ਪੰਜਾਬ ਦੇ ਵਿੱਚ ਨਵੀਆਂ ਕੀਮਤਾਂ ਲਾਗੂ ਹੋ ਗਈਆਂ ਨੇ। ਕੀਮਤਾਂ ਦੇ ਵਿੱਚ ਇਹ ਵਾਧਾ ਗਰਮੀ ਦੇ ਮੌਸਮ ਦੌਰਾਨ ਖਰੀਦ ਲਾਗਤਾਂ ਦੇ ਵਿੱਚ ਵਾਧੇ ਦੇ ਚਲਦਿਆਂ ਕੀਤਾ ਗਿਆ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। Verka ਵੱਲੋਂ ਦੁੱਧ ਦੇ ਰੇਟ 2 ਰੁਪਏ ਪ੍ਰਤੀ ਕਿਲੋ ਵਧਾ ਦਿੱਤੇ ਗਏ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਗਰਮੀ ਦੇ ਮੌਸਮ ਦੌਰਾਨ ਖਰੀਦ ਲਾਗਤ ਦੇ ਵਿੱਚ ਵਾਧੇ ਕਰਕੇ ਇਹ ਕੀਮਤ ਵਧਾਈ ਗਈ ਹੈ, ਕਿਉਂਕਿ ਗਰਮੀ ਦੇ ਕਰਕੇ ਦੁੱਧ ਪੈਦਾਵਾਰ ਦੇ ਵਿੱਚ ਕਮੀ ਆ ਜਾਂਦੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਗਰਮੀ ਦੇ ਵਿੱਚ ਰੇਟ ਵਧਾਏ ਜਾਂਦੇ ਨੇ ਤਾਂ ਫਿਰ ਸਰਦੀ ਦੇ ਵਿੱਚ ਘਟਾਏ ਕਿਉਂ ਨਹੀਂ ਜਾਂਦੇ?
ਸਰ, ਇਹਨਾਂ ਦਾ ਤੇ ਇਹ ਆ ਵੀ ਹਰ ਸਾਲ ਹੀ ਇਹ 2 ਰੁਪਏ ਰੇਟ ਵਧਾਉਂਦੇ ਆ ਤੇ ਬਾਕੀ ਹੈਗਾ ਗਰਮੀ ਦੇ ਵਿੱਚ ਚਲੋ ਦੁੱਧ ਦੀ ਛੋਟ ਤੇ ਜ਼ਰੂਰ ਹੁੰਦੀ ਹੈ, ਪਰ ਇਹ ਉਹਦੀ ਆੜ 'ਚ ਕਹਿੰਦੇ ਆ ਵੀ ਦੁੱਧ ਛੋਟ ਹੈ ਤੇ ਅਸੀਂ ਤਾਂ ਵਧਾਉਣ ਡੇ ਆ।
ਇਲੈਕਸ਼ਨ ਹੋਈ ਆ। ਜਿਹੜਾ ਇਹ ਨਹੀਂ ਵੱਧ ਗਿਆ।
ਚਲੋ ਵਧਾ ਵੀ ਲਿਆ ਇੱਕ ਵਾਰੀ, ਪਰ ਜਦੋਂ ਸਿਆਲ ਆਉਂਦਾ ਪਰ ਉਦੋਂ ਫਿਰ ਘਟਾਉਂਦੇ ਵੀ ਕਿਉਂ ਨਹੀਂ? ਜੇ ਅੱਜ 2 ਰੁਪਏ ਵੱਧ ਗਿਆ, ਉਹ ਪੱਕਾ ਹੀ 2 ਰਹਿਣਾ, ਅਗਲੇ ਸਾਲ ਫਿਰ 2 ਪੱਕਾ ਰਹਿਣਾ, ਉਹ ਪੱਕਾ ਹੀ ਰਹਿਣਾ। ਜਾਂ ਤੇ ਸਿਆਲ 'ਚ ਇਹ 2 ਰੁਪਏ ਲੈਸ ਕਰ ਦੇਣ ਕਰਨ ਤੇ ਫਿਰ ਤਾਂ ਚਲੋ ਲੋਕੀ ਵੀ ਸਮਝਣ ਵੀ ਵਾਕਿਆ ਤੁਹਾਡਾ ਦੁੱਧ ਘੱਟ ਹੈ ਜਾਂ ਜੋ ਵੀ ਹੈ।
ਮੈਂ ਰਕੇਸ਼ ਕੁਮਾਰ ਬੋਲ ਰਿਹਾ ਵਾਂ, ਰਿਟਾਇਰ ਐਸਡੀਓ ਬਿਜਲੀ ਬੋਰਡ। ਤੇ ਜਾਂ ਰੇਟ ਵਧਾਏ ਕੋਈ ਗੱਲ ਨਹੀਂ ਗੀ, ਇਹ ਰੇਟ ਘੱਟ ਜਾਊਗਾ ਬਾਅਦ ਵਿੱਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਗਰਮੀ ਜ਼ਿਆਦਾ ਪੈਣ ਦੇ ਕਾਰਨ ਚਾਰਾ ਘੱਟ ਜਾਂਦਾ ਡੰਗਰਾਂ ਨੂੰ, ਡੰਗਰਾਂ ਦਾ ਦੁੱਧ ਘੱਟ ਜਾਂਦਾ ਵਾ। ਤੇ ਇਹ ਜਿਹੜੇ ਇੱਕ ਦੋ ਮਹੀਨੇ ਹੁੰਦੇ ਆ, ਇਹਦੇ 'ਚ ਕਾਫੀ ਜਿਹੜੇ ਨਾ ਪ੍ਰੋਬਲਮ ਵਿੱਚ ਜਿਹੜੇ ਜਾਨਵਰ ਆ ਜਾਂਦੇ ਨੇ ਦੁੱਧ ਦੇਣ ਵਾਲੇ ਨਾ, ਬੱਕਰੀ ਹੋ ਗਈ, ਭੈਂਸ ਹੋ ਗਈ, ਗਾਂ ਹੋ ਗਈ, ਚਾਰੇ ਦੀ ਕਮੀ, ਬਹੁਤ ਜ਼ਿਆਦਾ ਗਰਮੀ ਹੋਣ ਦੇ ਕਾਰਨ ਵੀ ਜਿਹੜਾ ਨਾ ਜਾਨਵਰ ਆਪਣਾ ਦੁੱਧ ਘਟਾ ਦਿੰਦੇ ਆ। ਜੋ ਦੁੱਧ ਘਟਦਾ ਤਾਂ ਸਪਲਾਈ ਘਟਦੀ ਆ, ਜਦੋਂ ਸਪਲਾਈ ਘਟਦੀ ਆ ਤੇ ਡਿਮਾਂਡ ਵੱਧਦੀ ਆ, ਡਿਮਾਂਡ ਵਧਣਾ ਰੇਟ ਵੱਧਦਾ ਵਾ। ਕੋਈ ਗੱਲ ਨਹੀਂ ਗੀ, ਇਹ ਇੱਕ ਰਿਕੁਐਸਟ ਹੈਗੀ ਆ ਵੇਰਕੇ ਤੇ ਅਮੁਲ ਅੱਗੇ ਕਿ ਜਦੋਂ ਇਹ ਥੋੜ੍ਹਾ ਮੌਸਮ ਠੀਕ ਹੋਵੇ ਤੇ ਚੰਗਾ ਚਾਰਾ ਡੰਗਰਾਂ ਨੂੰ ਮਿਲਣ ਪਏ, ਗਰਮੀ ਘੱਟ ਜਾਵੇ ਤੇ ਆਪਣੇ ਰੇਟ ਵਾਪਸ ਘਟਾ ਲੈਣ।
ਉਧਰ ਦੁੱਧ ਪੈਦਾਵਾਰ ਕਰਨ ਵਾਲੇ ਕਿਸਾਨਾਂ ਦਾ ਕਹਿਣਾ ਹੈ ਕਿ ਦੁੱਧ ਕੀਮਤਾਂ ਦੇ ਵਿੱਚ ਵਾਧਾ ਸਹੀ ਹੈ, ਕਿਉਂਕਿ ਡੈਰੀ ਦਾ ਧੰਦਾ ਕਰਨ ਵਾਲਿਆਂ ਨੂੰ ਦੁੱਧ ਦੇ ਵਿੱਚੋਂ ਜ਼ਿਆਦਾ ਕੁਝ ਨਹੀਂ ਬਚਦਾ।
ਉਹਨੇ ਜੇਬ ਲੋਕਾਂ ਦੀ ਨੂੰ ਕੀ ਹੈ, ਲੋਕਾਂ ਨੂੰ ਕੋਈ ਪਰਵਾਹ ਨਹੀਂ। ਹੁਣ ਜੇਬ 'ਤੇ ਇੰਨਾ ਖਰਚ ਪੈਂਦਾ ਪੈਂਦਾ, ਤੁਹਾਨੂੰ ਦੱਸੀਏ ਕੀ ਵੀ 5, 7, 10 ਸਾਲਾਂ ਦੇ ਵਿੱਚ ਹੀ ਵੇਖਣ 'ਚ ਜੋ ਕੁਝ ਹੈ ਨਾ, 5-7 ਰੁਪਏ ਲੀਟਰ ਪੈਟਰੋਲ ਲੈਂਦੇ ਹੁੰਦੇ ਅਸੀਂ, ਜਿਹੜਾ ਹੁਣ 100 ਰੁਪਏ ਲੀਟਰ ਹੋਇਆ, ਤਾਂ ਵੀ ਲੋਕ ਉਸ ਤਰ੍ਹਾਂ ਹੀ ਤੁਰੇ ਫਿਰਦੇ ਆ। ਇਹ ਸਾਡੀ ਜਿਹੜਾ ਨਾ ਸਾਡੀ ਛੱਟ ਪਈ ਆ ਸਾਡੇ ਲੋਕਾਂ ਨੂੰ। ਇਹ ਸਰਕਾਰਾਂ ਜੋ ਮਰਜ਼ੀ ਕਰਦੀਆਂ ਰਹਿਣ, ਅਸੀਂ ਦੋ ਚਾਰ ਦਿਨ ਰੌਲਾ ਰੌਲਾ ਪਾ ਕੇ ਫੇਰ ਲੋਕੀ ਬਹਿ ਜਾਂਦੇ, ਫੇਰ ਚੱਲ ਮੇਰੇ ਭਾਈ ਉਹ ਕੰਮ ਰਹਿੰਦਾ। ਇਹ ਚੀਜ਼ਾਂ ਜਿਹੜੀਆਂ ਨਾ, ਉਹਨਾਂ ਡੀਏ ਸ਼ੀਏ ਨਹੀਂ ਲੋਕਾਂ ਦਾ ਵਧਾਉਂਦੇ ਜਿੰਨਾ ਇਹ ਮਤਲਬ ਵੀ ਖਰਚੇ ਆ ਚੀਜ਼ਾਂ ਦੇ ਰੇਟ 'ਤੇ ਵਧਾ ਦਿੰਦੇ ਆ ਹਰ ਇੱਕ ਚੀਜ਼ ਦਾ ਹੀ।
ਚੀਜ਼ਾਂ 'ਚ ਰੇਟ।
ਖਾਸ ਕਰਕੇ ਜਿਹੜੀਆਂ ਮਤਲਬ ਵਰਤੋਂ ਵਾਲੀਆਂ ਚੀਜ਼ਾਂ, ਇਹਨਾਂ ਦਾ ਇੰਨਾ ਨਹੀਂ ਚਾਹੀਦਾ। ਬਾਕੀ ਤੇ ਚਲੋ ਜੋ ਕੁਝ ਵੀ ਹੈਗਾ ਨਾ, ਵੱਖਰੀ ਗੱਲ ਆ।
ਦੱਸ ਦਈਏ ਕਿ Verka ਦੇ ਵੱਲੋਂ ਸਿਰਫ ਦੁੱਧ ਦੇ ਰੇਟ ਹੀ ਵਧਾਏ ਗਏ ਨੇ, ਜਦਕਿ ਲੱਸੀ, ਦਹੀਂ ਅਤੇ ਆਈਸਕ੍ਰੀਮ ਵਰਗੀਆਂ ਚੀਜ਼ਾਂ ਪਹਿਲਾਂ ਵਾਲੀਆਂ ਕੀਮਤਾਂ ਤੇ ਹੀ ਵਿਕਣਗੀਆਂ ਅਤੇ ਉਹਨਾਂ ਦੀ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। Amritsar ਤੋਂ ਹਿਮਾਂਸ਼ੂ ਸ਼ਰਮਾ ਦੀ ਰਿਪੋਰਟ, Hamdard TV।